ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Lok Sabha ਚੋਣਾਂ ਤੋਂ ਬਾਅਦ ਲੀਡਰਾਂ ਦੇ ਕਈ ਬਿਆਨ ਸਾਹਮਣੇ ਆ ਰਹੇ ਨੇ। ਉੱਥੇ ਹੀ ਫਿਰੋਜ਼ਪੁਰ ਤੋਂ ਕਾਂਗਰਸ ਦੇ ਉਮੀਦਵਾਰ ਜਿੱਤੇ ਨੇ Sher Singh Ghubaya, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਜਿਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਤੇ ਅਨੰਦਪੁਰ ਸਾਹਿਬ ਤੋਂ ਹੁਣ Lok Sabha ਦੇ ਉਹ ਮੈਂਬਰ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜੋ Sher Singh Ghubaya ਵੱਲੋਂ ਆਪਣੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਉਸ ਦੀ ਸਖਤ ਨਿੰਦਿਆ ਕਰਦੇ ਹਾਂ। ਉਹ ਤੁਹਾਨੂੰ ਸੁਣਾਉਂਦੇ ਹਾਂ Malwinder Singh Kang ਦਾ ਉਹ ਬਿਆਨ।
Lok Sabha ਇਲੈਕਸ਼ਨ ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਏ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿੰਨੇ ਵੋਟ ਪਾਈ ਹੈ, ਕਿੰਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ। ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਸੋ Malwinder Singh Kang ਦੇ ਬਿਆਨ ਤੋਂ ਬਾਅਦ ਅਸੀਂ Sher Singh Ghubaya ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਤਾਂ ਹੱਲਾਸ਼ੇਰੀ ਦਿੱਤੀ ਹੈ ਉਮੀਦਵਾਰਾਂ ਨੂੰ, ਕਿਉਂਕਿ ਚਾਲੀ ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ ਦੇ ਵਿੱਚ ਜਿੱਤ ਹਾਸਲ ਕੀਤੀ ਹੈ।
ਜੀ ਘੁਬਾਇਆ ਸਾਹਿਬ, ਜਿਵੇਂ Malwinder Singh Kang ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਘੁਬਾਇਆ ਸਾਹਿਬ ਆਪਣੇ ਵੋਟਰਾਂ ਨੂੰ ਧਮਕਾ ਰਹੇ ਨੇ, ਹਾਲਾਂਕਿ ਉਹਨਾਂ ਨੇ Lok Sabha ਦੇ ਵਿੱਚ ਸਹੁੰ ਵੀ ਚੁੱਕਣੀ ਹੈ, ਸੰਵਿਧਾਨ ਦੇ ਕਹਿੰਦੇ ਉਲਟ ਗੱਲ ਹੈ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੀ?
ਅਸੀਂ ਤੇ ਕੋਈ ਧਮਕਾਇਆ ਨਹੀਂ, ਅਸੀਂ ਤਾਂ ਆਪਦੇ ਵੋਟਰਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨੂੰ ਤਗੜਾ ਕੀਤਾ ਵੀ ਤਾਂ ਬਹੁਤ ਮਿਹਰਬਾਨੀ ਹੈ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਉਹਨਾਂ ਦੇ ਨਾਲ ਖੜਾਂਗੇ।
ਜੀ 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 ਸੋ ਘੁਬਾਇਆ ਸਾਹਿਬ, ਤੁਸੀਂ ਕੋਈ ਕਾਰਵਾਈ ਦੀ ਮੰਗ ਵੀ ਕਰਦੇ ਹੋ ਜੋ ਤੁਹਾਡੇ ਖਿਲਾਫ ਇਹ ਮੂਵਮੈਂਟ ਤੋਰੀ ਗਈ ਹੈ ਜਾਂ ਇੱਕ ਬਿਆਨ ਤੁਹਾਡੇ ਗਲਤ ਪੇਸ਼ ਕੀਤਾ ਗਿਆ ਜੀ?
ਨਹੀਂ ਜੀ, ਗੱਲ ਹੈ ਉਹਨੂੰ ਲੱਗਦਾ ਹੈ ਵੀ ਮੈਂ ਗਲਤ ਕੀਤਾ, ਮੇਰੇ ਖਿਲਾਫ ਕਾਰਵਾਈ, ਜੇ ਉਹਨੇ ਗਲਤ ਕਿਹਾ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਜੀ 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 ਸੋ ਤੁਹਾਡੇ ਵੱਲੋਂ ਅਜੇ ਕੋਈ ਬਿਆਨ ਨਹੀਂ ਦਿੱਤਾ ਗਿਆ ਜੀ?
ਨਹੀਂ, ਮੈਂ ਤਾਂ ਧਮਕਾਉਣ ਦਾ ਕੋਈ ਗੱਲ ਹੀ ਨਹੀਂ ਕਹੀ। ਜੇ ਬੰਦਾ ਤੁਹਾਨੂੰ ਵੋਟ ਪਾਊਗਾ, ਉਹਨੂੰ ਸ਼ਾਬਾਸ਼ ਦੇਵਾਂਗੇ।
ਜੀ।
ਉਹਨੂੰ ਸ਼ਾਬਾਸ਼ ਦਿੱਤੀ ਸਾਡੇ ਵੋਟਰਾਂ ਦੀ, ਕਾਂਗਰਸ ਦਾ ਚਾਲੀ ਸਾਲ ਬਾਅਦ ਇਹ ਸੀਟ ਜਿੱਤੀ ਹੈ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਾਂਗੇ, ਉਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗੇ, ਸ਼ਾਬਾਸ਼ ਦਿੱਤੀ ਹੈ।
ਜੀ।
ਅ, ਹਲਕਾ ਜਲਾਲਾਬਾਦ ਦੇ ਜਿਹੜੇ ਸਾਡੇ ਅਕਾਊਂਟਿੰਗ ਏਜੰਟ ਬਣੇ, ਅਕਾਊਂਟਿੰਗ ਏਜੰਟ ਤੇ ਬੂਥ ਏਜੰਟ ਜਿਹੜੇ ਬਣੇ ਤੇ ਸਾਡੇ ਪਿੰਡਾਂ ਦੇ ਮਿਊਨਿਸਪੈਲਿਟੀ ਦੇ ਮੈਂਬਰ ਜਿਹੜੇ ਹੈ, ਜਿਹੜੇ ਸਾਡੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇਹ ਅੱਜ ਮੀਟਿੰਗ ਬੁਲਾਈ ਸੀ, ਤਾਂ ਕਿ ਗਰਮੀ ਦਾ ਮੌਸਮ ਹੈ, ਕਈ ਲੋਕ ਪਿੰਡ ਜਾਂਦੇ ਹੈ, ਖੱਜਲ ਖੁਆਰ ਹੁੰਦੇ ਹੈ, ਇਸ ਕਰਕੇ ਉਹਨਾਂ ਦੇ ਘਰ ਆ ਕੇ ਇਕੱਠੇ ਕਰਕੇ ਅੱਜ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਅਗਲੀ ਰਣਨੀਤੀ ਉਲੀਕਣ ਵਾਸਤੇ ਬੇਨਤੀ ਕੀਤੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਫਿਰ ਲੋਕਾਂ ਦੇ ਕੰਮਕਾਰ ਜਿਹੜੇ ਹੈ ਉਹ ਆਪਾਂ ਤੇ ਚੰਗੇ ਤਰੀਕੇ ਦੇ ਨਾਲ ਲੈ ਕੇ ਆਈਏ ਤਾਂ ਕਿ ਸਰਕਾਰ ਤੋਂ ਕੰਮ ਕਰਾ ਸਕੀਏ।
ਵੀਹ ਸੌ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਕਿਸ ਤਰੀਕੇ ਹੈ?
ਦੇਖੋ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਹੁਣ ਜਾਂ ਫੇਰ ਜਿੱਤੇਗੀ। ਪੂਰੇ ਪੰਜਾਬ ਦੇ ਵਿੱਚ ਇਹਨਾਂ ਤੇ ਬਾਨਵੇਂ ਆਈਆਂ, ਸਾਨੂੰ ਤਾਂ ਇਸ ਤੋਂ ਵੀ ਅੱਗੇ ਅਸੀਂ ਨਿਕਲਾਂਗੇ ਤੇ ਪੰਜਾਬ ਦੀ ਵਧੀਆ ਸਰਕਾਰ ਜਿਹੜੀ ਅਸੀਂ ਚਲਾਵਾਂਗੇ।
ਸਰ, ਚਾਲੀ ਸਾਲਾਂ ਬਾਅਦ ਕਾਂਗਰਸ ਦੇ ਹੱਥ ਜਿਹੜੀ ਸੀਟ ਆਈ ਹੈ, ਕਿਤੇ ਨਾ ਕਿਤੇ ਵੇਖਣ ਨੂੰ ਮਿਲਿਆ ਤੁਹਾਡੇ ਜਿਹੜੇ ਆਪ ਦੇ ਵਰਕਰ ਵੀ ਜਿਹੜੇ ਤੁਹਾਡੇ ਨਾਲ ਜਿਹੜੇ ਮੁਲਾਕਾਤ ਸਰਕਾਰ ਤੋਂ ਕਰਦੇ ਰਹੇ ਨੇ, ਤੁਹਾਡੀ ਜਿਹੜੀ ਪਿੱਛੇ ਪਹਿਲਾਂ ਤੋਂ ਸਪੋਰਟ ਕਰਕੇ ਅੰਦਰ ਖਾਤੇ ਜਿਹੜੇ ਤੁਹਾਨੂੰ ਛੁਰੇ ਮਾਰੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜੇ ਵਿਰੋਧਤਾ ਕਰਨ ਵਾਲੇ ਹਰੇਕ ਪਾਰਟੀ ਵਿੱਚ ਹੁੰਦੇ ਆ, ਪਰ ਇੱਥੇ ਸਾਡੇ ਕੁਝ ਲੋਕਾਂ ਨੂੰ ਭੁਲੇਖਾ ਸੀ ਕਿ ਸ਼ਾਇਦ ਅਸੀਂ ਵਿਰੋਧਤਾ ਕਰ ਦਿਆਂਗੇ, ਕਾਂਗਰਸ ਪਾਰਟੀ ਹਾਰ ਜਾਏਗੀ, ਅੱਗੇ ਚਾਲੀ ਸਾਲ ਦੇ ਅੱਗੇ ਨਹੀਂ ਜਿੱਤੀ ਤੇ ਹੁਣ ਵੀ ਇਹ ਸ਼ਾਇਦ ਨਹੀਂ ਜਿੱਤੇਗੀ। ਪਰ ਜਿਹੜੇ ਸਾਡੇ ਨਾਲ ਵਰਕਰ ਖੜੇ ਹੈ, ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲੋਂ ਵੀ ਜ਼ਿਆਦਾ, ਸਾਡੇ ਪਰਿਵਾਰ ਨਾਲੋਂ ਵੀ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਕੰਪੇਨ 'ਚ ਕੰਮ ਕੀਤਾ ਤੇ ਵੋਟਾਂ ਵੋਟਰਾਂ ਨੂੰ ਜਿਹੜਾ ਨਾਲ ਲੈ ਕੇ ਚੱਲੇ ਹੈ, ਜਿਸ ਕਰਕੇ ਇੱਥੋਂ ਕਾਂਗਰਸ ਪਾਰਟੀ ਦੀ ਚਾਲੀ ਸਾਲ ਬਾਅਦ ਜਿਹੜੀ ਇੱਥੋਂ ਜਿੱਤ ਹੋਈ ਹੈ। ਅੱਜ ਬੜਾ ਵਧੀਆ ਮਾਹੌਲ ਹੈ, ਹਰੇਕ ਜਿਹੜੇ ਕਾਂਗਰਸੀ ਨੇ ਉਹ ਖੁਸ਼ ਨੇ। ਨਿਰਾਸ਼ਾ ਸਿਰਫ ਉਹਨਾਂ ਲੋਕਾਂ ਵਿੱਚ ਹੈ ਜਿਹੜੇ ਕਾਂਗਰਸ ਪਾਰਟੀ ਨੂੰ ਹਰਾਉਣਾ ਚਾਹੁੰਦੇ।
ਸਰ, ਇੱਕ ਚੱਲਦੇ ਸਟੇਜ ਤੇ ਤੁਸੀਂ ਇੱਕ ਕਿਹਾ ਸੀ ਵੀ ਜਿਹੜੇ ਲੋਕ ਸੀ ਜਿਨ੍ਹਾਂ
ਮੈਨੂੰ ਤੀਹ ਸਾਲ ਬੱਤੀ ਸਾਲ ਸਿਆਸਤ ਵਿੱਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਖੜੇ ਹੁੰਦੇ, ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਈ ਵੋਟਾਂ ਨੂੰ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
ਸੋ ਜਿੱਦਾਂ ਹੀ ਘੁਬਾਇਆ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਅਜਿਹੀ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਹੱਲਾਸ਼ੇਰੀ ਦਿੱਤੀ, ਅਸੀਂ ਕਿਸੇ ਨੂੰ ਵੋਟ ਪਾਉਣ ਤੋਂ ਨਹੀਂ ਰੋਕ ਸਕਦੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਨਵਾਂ ਮੋੜ ਸਾਹਮਣੇ ਆਉਂਦਾ, ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।